ਕਬੀਰ ਮਾਇਆ ਡੋਲਣੀ ਪਵਨ ਵਹੇ ਹਿਵ ਧਾਰ, ਜਿਨ ਬਿਲੋਇਆ ਤਿਨ ਖਾਇਆ ਅਵਰ ਬਿਲੋਵਨਹਾਰ। ਹੇ ਕਬੀਰ, ਇਹ ਡੋਲਦਾ ਮਨ ਤਾਂ ਹੀ ਟਿਕਦਾ ਹੈ ਜੇਕਰ guru ਦੀ ਵਿਚਾਰ, ਗੁਰਸਿੱਖਿਆ, ਗੁਰਮਤਿ ਲਗਾਤਾਰ ਮਨ ਉਹਦੀ ਸੰਗਤ ਕਰਦਾ ਰਹੇ। ਹਰਿ ਕਾ ਬਿਲੋਵਣਾ ਮਨ ਕਾ ਵਿਚਾਰਾ, ਗੁਰ ਪ੍ਰਸਾਦ ਪਾਵੇ ਅੰਮ੍ਰਿਤ ਧਾਰਾ। ਗੁਰ ਉਪਦੇਸ਼ ਨੂੰ ਆਪਣੇ ਵਿਚਾਰ ਮੰਡਲ ਵਿੱਚ ਵਿਚਾਰਨ ਤੇ ਵਸਾਉਣ ਨਾਲ ਥਿੜਕਦੀ ਮੱਤ ਟਿਕ ਜਾਂਦੀ ਹੈ। guru ਦੀ ਕਿਰਪਾ ਸਦਕਾ ਹਿਰਦੇ ਵਿੱਚ ਉੱਚੀ ਆਤਮ ਅਵਸਥਾ ਦੀ ਖਿੱਚ ਬਣੀ ਰਹਿੰਦੀ ਹੈ। ਜਿਸ ਭਾਗਾਂ ਵਾਲੇ ਨੇ guru ਦੇ ਵਿਚਾਰਾਂ ਨੂੰ ਮਨ ਵਿੱਚ ਧਾਰਨ ਕੀਤਾ ਹੈ, ਉਹਨਾਂ ਨੇ ਮੱਖਣ ਸਦਾ ਭਾਵ ਤੱਤ ਵਸਤੂ ਵਿੱਚ ਸਮਾ ਜਾਂਦੇ ਹੈ। ਬਾਕੀ ਸਾਰਾ ਸੰਸਾਰ ਧਾਰਮਿਕ ਕਰਮ ਕਾਂਡ ਕਰਕੇ ਪਾਣੀ ਰਿੜਕਦਾ ਰਹਿੰਦਾ ਹੈ। ਹੁਕਮ ਮੰਨੇ ਤਾਂ ਹਰ ਮਿਲੇ ਤਾ ਵਿੱਚੋਂ ਹਉਮੈ ਜਾਏ। ਰਹਾਉ। guru ਦਾ ਹੁਕਮ, ਉਪਦੇਸ਼, ਬਚਨ ਧਾਰਨ ਕਰਨ ਤੋਂ ਬਿਨਾਂ ਮਨ ਵਿੱਚੋਂ ਮਾਇਆ ਦੀ ਲਗਨ ਨਹੀਂ ਮੁੱਕਦੀ ਤੇ ਨਾ ਹੀ ਹਰੀ ਨਾਲ ਮੇਲ ਹੋ ਸਕਦਾ ਹੈ।